ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਗੁੱਡ ਮਾਰਨਿੰਗ ਵਾਲੇ ਗੁਲਾਬ ਨਾਲ ਤੁਹਾਡਾ ਸਵਾਗਤ ਹੈ ਜੀ ਮੇਰੇ ਸਿੰਪਲ ਜਿਹੇ ਗਾਰਡਨ ਦੇ ਵਿੱਚ। ਅੱਜ ਮੈਂ ਤੁਹਾਨੂੰ ਆਪਣੇ taxas sago, Texas ranger plant ਦੀ ਗੱਲ ਕਰਾਂਗੀ, ਤੁਹਾਡੇ ਨਾਲ ਸ਼ੇਅਰ ਕਰਾਂਗੀ ਇਹਨੂੰ ਕਿੰਨੀ ਸੋਹਣੀ ਫਲਾਵਰਿੰਗ ਹੋ ਰਹੀ ਹੈ। ਤੇ ਦੇਖੋ, ਭਰ ਭਰ ਕੇ ਫਲਾਵਰਿੰਗ ਹੋ ਰਹੀ ਹੈ ਤੇ ਦੇਖੋ, ਮੈਂ ਰਹਿ ਨਹੀਂ ਸਕੀ। ਦੇਖੋ ਕਿੰਨੇ ਸੋਹਣੇ ਫਲਾਵਰ ਆਏ ਆ। ਇਹ taxas sago, Texas ranger plant ਹੁੰਦਾ ਏ ਤੇ ਨਰਸਰੀ 'ਚੋਂ ਅਸੀਂ ਲੈਣ ਜਾਈਏ ਤਾਂ ਇਹ ਤੀਹ ਚਾਲੀ ਰੁਪਏ 'ਚ ਸਾਨੂੰ ਤਾਂ ਇੱਥੇ ਮਿਲ ਜਾਂਦਾ ਪੰਜਾਬ ਵਿੱਚ, ਅੰਮ੍ਰਿਤਸਰ 'ਚ, ਤੇ ਬਾਕੀ ਹੋਰ ਥਾਵਾਂ 'ਤੇ ਪਤਾ ਨਹੀਂ, ਪਰ ਬਹੁਤ ਆਸਾਨੀ ਨਾਲ ਚੱਲਣ ਵਾਲਾ ਇਹ ਪਲਾਂਟ ਹੈਗਾ। ਇਹਨੂੰ ਤੁਸੀਂ ਜ਼ਰੂਰ ਐਡ ਕਰੋ, ਕਿਉਂਕਿ ਇਹ ਜਦੋਂ ਵੀ ਬਰਸਾਤ ਹੋਣ ਦੀ ਸ਼ੁਰੂਆਤ ਹੁੰਦੀ ਹੈ, ਬੱਦਲ ਹੋਣੇ ਸ਼ੁਰੂ ਹੁੰਦੇ ਆ, ਨਾਲ ਦੀ ਨਾਲ ਇਹਦੀ ਫਲਾਵਰਿੰਗ ਜਿਹੜੀ ਆ ਭਰ ਭਰ ਕੇ ਆਉਣੀ ਸ਼ੁਰੂ ਹੋ ਜਾਂਦੀ ਹੈ। ਇੱਕ ਇੱਕ ਕਰ ਇੱਕ ਇੱਕ ਟਾਹਣੀ 'ਚ ਇੱਕ ਇੱਕ ਪੱਤੀ ਦੇ ਨਾਲ ਇੱਕ ਇੱਕ ਫਲਾਵਰਿੰਗ ਇਸ ਤਰ੍ਹਾਂ ਕਰਕੇ ਸ਼ੁਰੂ ਹੁੰਦੀ ਹੈ। ਪਹਿਲਾਂ ਕੋਈ ਇਹਦੇ ਬਡਸ ਨਹੀਂ ਆਉਂਦੇ, ਇੱਕਦਮ ਜਿਸ ਤਰ੍ਹਾਂ ਪ੍ਰਗਟ ਹੋ ਜਾਂਦੇ ਆ। ਅਮੇਜ਼ਿੰਗ ਜਿਹਾ ਪਲਾਂਟ ਹੈਗਾ ਇਹ। ਪਰਮਾਤਮਾ ਨੇ ਪਤਾ ਨਹੀਂ ਕੀ ਕਿਸ ਤਰ੍ਹਾਂ ਦਾ ਬਣਾਇਆ ਹੋਇਆ ਇਹ। ਦੇਖੋ, ਇਸ ਤਰ੍ਹਾਂ ਇੱਕ ਇੱਕ ਪੱਤੀ ਦੇ ਨਾਲ ਇੱਕ ਇੱਕ ਫਲਾਵਰ ਇਹਦਾ ਸ਼ੁਰੂ ਹੋਣਾ ਹੋ ਜਾਂਦਾ ਹੈ ਤੇ ਬਹੁਤ ਆਸਾਨੀ ਨਾਲ ਚੱਲਣ ਵਾਲਾ ਪਲਾਂਟ ਹੈਗਾ ਫਰੈਂਡਸ, ਤੇ ਕਟਿੰਗ ਨਾਲ ਵੀ ਹੋ ਜਾਂਦਾ। ਦੇਖੋ, ਮੈਂ ਨਾ ਲਗਾ ਕੇ ਦੇਖੀ ਸੀਗੀ ਕਟਿੰਗ ਇਹਦੀ, ਮੇਰੇ ਖਿਆਲ ਦੋ ਤਿੰਨ ਮਹੀਨੇ ਹੋ ਗਏ, ਉਦੋਂ ਮੈਂ ਇਹਦੀ ਪ੍ਰੂਨਿੰਗ ਕੀਤੀ ਸੀ ਥੋੜ੍ਹੀ ਥੋੜ੍ਹੀ। ਤੇ ਇਹ ਦੇਖੋ, ਇਹ ਮੈਂ ਲਗਾਈ ਸੀਗੀ ਇਹ ਵਾਲੀ, ਇਹ ਦੇਖੋ ਸਟਾਰਟ ਹੋ ਗਈ ਇਹਦੀ। ਨਾਲ ਮੈਂ ਗੁਲਾਬ ਦੀ ਵੀ ਲਾਈ ਸੀ, ਗੁਲਾਬ ਦੀ ਵੀ ਦੇਖੋ ਕਿੰਨੀ ਪਤਲੀ ਜਿਹੀ ਟਾਹਣੀ ਹੈ, ਇਹਦੀ ਵੀ ਗਰੋਥ ਸ਼ੁਰੂ ਹੋ ਗਈ ਹੈ, ਹਨਾ। ਤੇ ਇਹ ਨਾ ਮਤਲਬ ਕਿ ਜਦੋਂ ਮੈਂ ਮਾਰਚ ਮਹੀਨੇ ਵਿੱਚ ਇਹਦੀ ਛੋਟੀ ਛੋਟੀ ਪ੍ਰੂਨਿੰਗ ਕੀਤੀ ਸੀ ਨਾ, ਬਸ ਪਿੰਚਿੰਗ ਹੀ ਵਗੈਰਾ ਕੀਤੀ ਸੀਗੀ, ਸੋਫਟ ਪ੍ਰੂਨਿੰਗ ਵਰਗਾ ਕੀਤਾ ਸੀ ਉਦੋਂ, ਬਸ ਸਿੰਪਲ ਮੈਨੂੰ ਨਾ ਗੋਬਰ ਦੀ ਖਾਦ ਸੀਗੀ ਮੇਰੇ ਕੋਲ ਥੋੜ੍ਹੀ ਜਿਹੀ ਪਈ ਪੁਰਾਣੀ, ਇੱਕ ਮੁੱਠੀ ਕੁ ਜਿਹੀ ਸੀਗੀ, ਮਤਲਬ ਕਿ ਇੰਨੀ ਕੁ ਜ਼ਿਆਦਾ ਮੈਂ ਗੁਡਾਈ ਕਰਕੇ ਇਹਦੇ ਵਿੱਚ ਪਾ ਦਿੱਤੀ ਸੀ। ਤੇ ਦੇਖੋ, ਇਹਦੇ ਵਿੱਚ ਮਿੱਟੀ ਵੀ ਬਹੁਤ ਘੱਟ ਆ ਤੇ ਸਿਰਫ ਮੇਰਾ ਇਹ ਹੈਗਾ ਇਹ ਦਸ ਇੰਚ ਦਾ ਗਮਲਾ ਏ, ਹਨਾ। ਤੇ ਦਸ ਇੰਚ ਦੇ ਗਮਲੇ ਦੇ ਵਿੱਚ ਇਹ ਬਹੁਤ ਆਸਾਨੀ ਨਾਲ ਚੱਲੀ ਜਾਣ ਡਿਆ, ਕਿੰਨਾ ਸੋਹਣਾ ਹੈਲਦੀ ਹੋ ਗਿਆ ਏ। ਤੇ ਇਹਨੂੰ ਜ਼ਰੂਰ ਆਪਾਂ ਐਡ ਕਰਾਂਗੇ। ਤੇ ਇਹਦੇ ਵਿੱਚ ਕੋਈ ਇਨਫੈਕਸ਼ਨ ਵਗੈਰਾ ਨਹੀਂ ਲੱਗਦੀ। ਮੈਂ ਦੋ ਤਿੰਨ ਸਾਲ ਹੋ ਗਏ ਮੇਰੇ ਕੋਲ ਇਹਨੂੰ, ਤੇ ਇਹਨੂੰ ਕਹੋ ਕੋਈ ਇਨਫੈਕਸ਼ਨ ਵਗੈਰਾ, ਕੋਈ ਇਹਨੂੰ ਕੀੜੇ ਪਤੰਗੇ ਨਹੀਂ ਲੱਗਦੇ ਹੈਗੇ। ਬਹੁਤ ਆਸਾਨੀ ਨਾਲ ਇਹ ਚੱਲਣ ਵਾਲਾ ਪਲਾਂਟ ਹੈਗਾ ਤੇ ਫੁੱਲ ਸਨਲਾਈਟ 'ਚ ਰਹੇਗਾ। ਅਗਰ ਇਹ ਕੋਈ ਇਹਨੂੰ ਜ਼ਿਆਦਾ ਕੇਅਰ ਦੀ ਜ਼ਰੂਰਤ ਨਹੀਂ, ਬਸ ਜੇ ਅਗਰ ਤੁਸੀਂ ਇਹਨੂੰ ਬੁਸ਼ੀ ਕਰਨਾ ਆ ਨਾ, ਤੇ ਬਸ ਇਹਦੀ ਟਿੱਪ ਤੋਂ ਥੋੜ੍ਹੀ ਜਿਹੀ ਪ੍ਰੂਨਿੰਗ ਕਰ ਦਿਆ ਕਰੋ ਇਸ ਤਰ੍ਹਾਂ। ਦੋ ਤਿੰਨ ਮਹੀਨੇ ਬਾਅਦ ਜਦੋਂ ਚਾਰ ਪੰਜ ਇੰਚ ਦੀ ਇਸ ਤਰ੍ਹਾਂ ਦੀ ਕਟਿੰਗ ਹੋ ਜਾਂਦੀ ਹੈ ਤਾਂ ਉਹਨੂੰ ਬਸ ਪ੍ਰੂਨਿੰਗ ਕਰ ਦੇਣਾ ਹੈ ਤੇ ਹੋਰ ਇਹਦੀ ਕੋਈ ਖਾਸ ਰਿਕੁਆਇਰਮੈਂਟ ਨਹੀਂ ਹੈਗੀ। ਵੈਸੇ ਤਾਂ ਸਾਡੇ ਇਸ ਗਾਰਡਨ ਵਿੱਚ ਸਾਰੇ ਗ੍ਰੀਨ ਗ੍ਰੀਨ ਕਲਰ ਦੇ ਪਲਾਂਟ ਹੁੰਦੇ ਹਨਾ, ਜਿਸ ਤਰ੍ਹਾਂ ਗ੍ਰੀਨ, ਰੈੱਡ ਵਗੈਰਾ ਹੁੰਦੇ ਆ, ਪਰ ਇਹ ਜਿਹੜਾ ਸਿਲਵਰ ਲੁੱਕ ਹੈ ਨਾ ਗਾਰਡਨ ਵਿੱਚ, ਅਲੱਗ ਜਿਹਾ ਹੀ ਲੁੱਕ ਦਿੰਦਾ ਹੈ ਨਾ। ਇਹ ਦੇਖੋ, ਦੂਰੋਂ ਕਿੰਨਾ ਸੋਹਣਾ ਲੱਗਦਾ ਆ, ਗ੍ਰੀਨ ਦੇ ਨਾਲ ਸਾਰਾ ਸਿਲਵਰ ਲੁੱਕ, ਨਾਲ ਪਰਪਲ ਕਲਰ ਦੇ flower, purple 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 colour ਦੇ ਫਲਾਵਰ ਕਿੰਨੇ ਸੋਹਣੇ ਲੱਗਦੇ ਆ। ਓ ਮਾਈ ਗੋਡ, ਮੂੰਹ ਚੋਂ ਪਰਪਲ ਹੀ ਨਹੀਂ ਨਿਕਲਦਾ, ਪਰਪਲ।
ਪਰਪਲ ਕਲਰ ਦੇ ਫਲਾਵਰ ਦੇਖੋ ਕਿੰਨੇ ਸੋਹਣੇ ਲੱਗਦੇ ਆ, ਤੇ ਇਹਨੂੰ ਕੀ ਦੇਖਣਾ ਬਹੁਤ ਸੋਹਣਾ ਲੱਗਦਾ ਸੁਬਾਹ ਸੁਬਾਹ। ਇਹ ਕੀ ਲਗਾਤਾਰ ਫਲਾਵਰ ਖਿੜਦੇ ਰਹਿੰਦੇ ਆ, ਇੱਕ ਵਾਰੀ ਨਹੀਂ ਹੈਗਾ ਕਿ ਇੱਕ ਦਿਨ ਆ ਗਏ ਤੇ ਚਲੇ ਗਏ। ਇਹਨੂੰ ਤਿੰਨ ਚਾਰ ਦਿਨ ਹੋ ਗਏ ਲਗਾਤਾਰ ਹੀ ਕੰਟੀਨਿਊਸਲੀ ਹੈ ਨਾ, ਇੱਕ ਇੱਕ ਦਿਨ ਇੱਕ ਬ੍ਰਾਂਚ ਦੇ ਫਲਾਵਰ ਜਿਸ ਤਰ੍ਹਾਂ ਥੋੜ੍ਹੇ ਜਿਹੇ ਸਪੈਂਡ ਹੋ ਜਾਂਦੇ, ਜਿਸ ਤਰ੍ਹਾਂ ਇਹ ਵਾਲਾ ਵਾ, ਤੇ ਦੂਸਰੇ ਦਿਨ ਮਤਲਬ ਕਿ ਹੋਰ ਨਵੇਂ ਨਵੇਂ ਫਲਾਵਰ ਸ਼ੁਰੂ ਹੋਣੇ ਹੋ ਜਾਂਦੇ ਆ ਨਿਕਲਣੇ ਇਹਦੇ। ਇਹ ਦੇਖੋ, ਆਹ ਸਪੈਂਡ ਫਲਾਵਰ ਹੈਗਾ ਆ। ਤੇ ਬਸ ਮੈਂ ਤੁਹਾਡੇ ਨਾਲ ਅੱਜ ਇੰਨੀ ਕੁ ਵੀਡੀਓ ਸ਼ੇਅਰ ਕਰਨੀ ਸੀ ਕਿ ਇਹ ਮੇਰਾ ਪਲਾਂਟ ਜਿਹੜਾ ਦੋ ਤਿੰਨ ਸਾਲ ਦਾ ਪੁਰਾਣਾ ਤੇ ਬਹੁਤ ਆਸਾਨੀ ਨਾਲ ਚੱਲਣ ਵਾਲਾ ਹੈਗਾ ਆ। ਅਗਰ ਤੁਹਾਨੂੰ ਕੋਈ ਮਾੜਾ ਮੋਟਾ ਲੱਗੇ ਵੀ ਕੋਈ ਇਹਦੇ 'ਤੇ ਇਨਫੈਕਸ਼ਨ ਹੁੰਦੀ ਆ ਜਾਂ ਕੋਈ ਕੀਟ ਪਤੰਗੇ ਦਾ ਹੈਗਾ ਆ, ਤੇ ਬਸ ਸਿੰਪਲ ਜਿਹਾ ਇੱਕ ਨੀਮ ਆਇਲ ਆਇਲ ਨਾਲ ਨਾ ਥੋੜ੍ਹਾ ਜਿਹਾ ਵਿੱਚ ਸਰਫ ਪਾ ਕੇ, ਥੋੜ੍ਹਾ ਜਿਹਾ ਪਾਣੀ ਪਾ ਕੇ, ਇੱਕ ਲੀਟਰ ਵਿੱਚ ਤਿੰਨ ਚਾਰ ਬੂੰਦਾਂ ਪਾ ਕੇ ਨੀਮ ਆਇਲ ਦੀਆਂ ਤੇ ਇਹਦੇ 'ਤੇ ਛਿੜਕਾਅ ਕਰ ਦਿਓ, ਬਸ ਉਹਦੇ ਨਾਲ ਸਭ ਕੁਛ ਇਹਦਾ ਖਤਮ ਹੋ ਜਾਊਗਾ। ਤੋ ਅੱਜ ਦੀ ਵੀਡੀਓ ਦਾ ਕਰਦੇ ਆਪਾਂ ਐਂਡ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਦੱਸਣਾ। ਅਗਰ ਚੰਗੀ ਲੱਗੀ ਤਾਂ ਲਾਈਕ ਕਰ ਦੇਣਾ, ਜੇ ਨਹੀਂ ਚੰਗੀ ਲੱਗੀ ਤਾਂ ਡਿਸਲਾਈਕ ਵੀ ਕਰ ਸਕਦੇ ਹੋ, ਕੋਈ ਟੈਨਸ਼ਨ ਨਹੀਂ ਜੀ, ਮੈਨੂੰ ਪਤਾ ਲੱਗ ਜਾਏਗਾ ਮੇਰੇ ਵਿੱਚ ਕੀ ਕਮੀਆਂ ਨੇ। ਤੋ ਓਕੇ ਫਰੈਂਡਸ, ਗੁੱਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਰਾਜੀ ਰੱਖੇ ਸਾਰਿਆਂ ਨੂੰ, ਤੰਦਰੁਸਤੀਆਂ ਬਖਸ਼ੇ ਸਭ ਦੇ ਘਰਾਂ ਵਿੱਚ।